ਅਸ਼ੀਰਮ ਜਗਤਗੁਰੂ ਸਵਾਮੀ ਅਸ਼ਮੀਲ ਮਹਾਰਾਜ ਕਾਲੀ ਸੈਨਾ ਦੇ ਰਾਸ਼ਟਰੀ ਉਪ ਪ੍ਰਧਾਨ ਜਿਹੜੀ ਇੱਕ ਜਲੰਧਰ ਵਿੱਚ ਮਾਂ ਕਾਲੀ ਜੀ ਦੇ ਮੰਦਿਰ ਵਿੱਚ ਇੱਕ ਬੀਬੀ ਵੱਲੋਂ ਅ ਭੱਦਾ ਡਾਂਸ ਅ ਗਲਤ ਗਾਣੇ ਗਾਣੇ ਲਾ ਕੇ ਪੈਰਾਂ ਵਿੱਚ ਜੁੱਤੀਆਂ ਪਾ ਕੇ ਜਿਹੜਾ ਇਹਨੇ ਡਾਂਸ ਕੀਤਾ ਆ ਬੜਾ ਮਨ ਭਾਗੀ ਗੱਲ ਆ ਸਾਡੇ ਹਿਰਦੇ ਨੂੰ ਝੰਝੋੜਨ ਵਾਲੀ ਗੱਲ ਆ ਅਹੀਂ ਇਹਰੇ ਖਿਲਾਫ ਕੰਪਲੇਂਟ ਦੇਣ ਜਾ ਰਹੇ ਆ ਪੁਲਿਸ ਕਮਿਸ਼ਨ ਅੰਮ੍ਰਿਤਸਰ ਨੂੰ ਕਿ ਮੈਂ ਜਿਹੜੀ ਉੱਥੋਂ ਦੀ ਮੈਨੇਜਮੈਂਟ ਆ ਪੁਜਾਰੀ ਆ ਤੇ ਉਹ ਬੀਬੀ ਆ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੈਨੇਜਮੈਂਟ ਸੁੱਤੀ ਸੀ ਪੁਜਾਰੀ ਸੁੱਤਾ ਸੀ ਜਿਰੋਂ ਉਹ ਜੁੱਤੀਆਂ ਪਾ ਕੇ ਡਾਂਸ ਕਰ ਰਹੀ ਆ ਬੁੱਧ ਜਿਹੜੇ ਗਾਣੇ ਲਾਇਆ ਚਮਿਲੀ ਵਾਲਾ ਕੋ ਹੱਥ ਪੈਗਬੂਗ ਦੀ ਗੱਲ ਕੀਤੀ ਸ਼ਰਾਬ ਦੀ ਗੱਲ ਕੀਤੀ ਉਹ ਤੁਹਾਡੇ ਵਰਗੀ ਮੈਂ ਤੁਹਾਨੂੰ ਪਹਿਲਾਂ ਇਹ ਹੈ ਜੀ ਭੱਦੇ ਗਾਣੇ ਲਾ ਕੇ ਬੜੀ ਮਨ ਭਾਗੀ ਗੱਲ ਹੈਗੀ ਆ ਕੀ ਇੱਕ ਵੇਖੋ ਜੀ ਉਹਨੇ ਪੈਰਾਂ ਦੇ ਵਿੱਚ ਜੁੱਤੀਆਂ ਪਾਈਆਂ ਆਂ ਮਾਤਾ ਜੀ ਦੇ ਮੰਦਰ ਦੇ ਅੰਦਰ ਮਾਤਾ ਜੀ ਦੇ ਸਰੂਪ ਦੇ ਕੋਲ ਖਲੋ ਕੇ ਜੁੱਤੀਆਂ ਪਾ ਕੇ ਭੱਦੇ ਗਾਣੇ ਲਾ ਕੇ ਸ਼ਰੀਲ ਗਾਣੇ ਲਾ ਕੇ ਤੇ ਡਾਂਸ ਕਰਕੇ ਜਿਹੜਾ ਇਹਨੇ ਕੋਹਰ ਪਾਪ ਕੀਤਾ ਇਹਦੀ ਸਜ਼ਾ ਅਹੀਂ ਦਵਾ ਕੇ ਛੱਡਾਂਗੇ ਇਹ ਬੜੀ ਮਨ ਭਾਗੀ ਗੱਲ ਹੈ ਦੇ ਵੀਰੋ ਸੋਪੀ ਪਹਿਲੀ ਵੀਡੀਓ ਨਹੀਂ ਸਰ ਦੀ ਬੜੀ ਵੀਡੀਓ ਵਾਇਲ ਹੋਦੀ ਆ ਮਾਫੀ ਲਾਮਾ ਦਿੱਤਾ ਜਾਂਦਾ ਵਾ ਲੱਗਦਾ ਵੀ ਕੀ ਮਾਫੀ ਕਿਸੇ ਦਿੱਤੀ ਜਾਊ ਕਿਸੇ ਨਾਲ ਨਹੀਂ ਜੀ ਹਰਜੀਤ ਜੀ ਮੈਂ ਕਲੀਅਰ ਕਰ ਦਿੰਨਾ ਚਾਹੁੰਦਾ ਆ ਕਿ ਜੜੀ ਇਹ ਵੀਡੀਓ ਬਣੀ ਆ ਇਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਆ ਇਨੇ ਜੁੱਤੀਆਂ ਪਾਈਆਂ ਨੇ ਭੱਦੇ ਗਾਣੇ ਲਾਏ ਨੇ ਭੱਦਾ ਡਾਂਸ ਕੀਤਾ ਏ ਇਹਦੇ ਵਿੱਚ ਮਾਫੀ ਦਾ ਖਾਨਾ ਨਹੀਂ ਹੈਗਾ ਅਸੀਂ ਮਾਨਯੋਗ ਪੁਲਿਸ ਕਮਿਸ਼ਨ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਪੁੱਲਰ ਜੀ ਨੂੰ ਇਹਦੀ ਕੰਪਲੇਂਟ ਸਵੇਰੇ ਦੇਣ ਜਾ ਰਹੇ ਆ ਕੀ ਇਰਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਬੀਬੀ ਦੇ ਕਾਰਵਾਈ ਕੀਤੀ ਜਾਵੇ ਮੈਨੇਜਮੈਂਟ ਦੇ ਕਾਰਵਾਈ ਕੀਤੀ ਜਾਵੇ ਤੇ ਉਸ ਪੁਜਾਰੀ ਤੇ ਕਾਰਵਾਈ ਕੀਤੀ ਜਾਵੇ ਵੇਖੋ ਜੀ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਜੇ ਕਿ ਉਹ ਬੀਬੀ ਜੁੱਤੀਆਂ ਪਾ ਕੇ ਡਾਂਸ ਕਰੀ ਤੇ ਮਗਰ ਪੁਜਾਰੀ ਜੀ ਦੰਦ ਕੱਢਦੇ ਪਏ ਨੇ ਇਹ ਬੜੀ ਮੰਨ ਭਾਗੀ ਗੱਲ ਆ ਕੀ ਸਾਡੇ ਮੰਦਰਾਂ ਦੇ ਵਿੱਚ ਕੀ ਹੋ ਰਿਹਾ ਆ ਪੁਜਾਰੀ ਸੁੱਤੇ ਨੇ ਚਲੋ ਮੰਨ ਲਿਆ ਮੈਨੇਜਮੈਂਟ ਦਾ ਬੰਦਾ ਨਹੀਂ ਸੀ ਉੱਥੇਗਾ ਪੁਜਾਰੀ ਕੀ ਕਰ ਰਿਹਾ ਸੀ ਪੁਜਾਰੀ ਨੇ ਕਿਉਂ ਨਹੀਂ ਰੋਕਿਆ ਉੱਥੇ ਪਉ ਜੁੱਤੀਆਂ ਪਾ ਕੇ ਡਾਂਸ ਕਰਦੀ ਪਈ ਬੜੀ ਮੰਦ ਭਾਗੀ ਗੱਲ ਲੱਗੀ ਆਏ। ਬਸ ਦੇਖੇ ਵੀ ਗੁਰੂ ਜੀ ਵੀਡੀਓ ਜਦੋਂ ਕਾਫੀ ਧੋਗੇ ਵੈਦ ਹੋ ਗਈ ਨੂੰ ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕਿਉਂਕਿ ਬੀਬੀ ਜੰਦਰ ਨਹਿ ਵਾਲੀ ਆ ਮੰਦਰ ਜੰਦਰ ਦਾ ਹੀ ਆ ਪਰ ਹਜੇ ਤੱਕ ਕਿਉਂ ਨਹੀਂ ਗ੍ਰਿਫਤਾਰੀ ਹੋਈ ਮੈਂ ਜੀ ਪੁਲਿਸ ਕਮਿਸ਼ਨਰ ਜਲੰਧਰ ਨੂੰ ਬੇਨਤੀ ਕਰਦਾ ਆ ਕਿ ਤੁਸੀਂ ਇਸ ਬੀਬੀ ਤੇ ਮੈਨੇਜਮੈਂਟ ਤੇ ਤੇ ਪੁਜਾਰੀ ਤੇ ਕਾਰਵਾਈ ਕਰੋ ਮਜਬੂਰਨ ਸਾਨੂੰ ਇਹ ਨਾ ਹੋਵੇ ਕਿ ਪ੍ਰਸ਼ਾਸਨ ਨੂੰ ਸੁੱਤੇ ਪਏ ਨੂੰ ਠਾਣਾ ਪਵੇ ਮਨੋ ਪੀਓ ਪੀਏਪ ਚੌਂਕ ਜਲੰਧਰ ਦੇ ਵਿੱਚ ਜਾ ਕੇ ਧਰਨਾ ਲਾਣਾ ਪਵੇ ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਆ ਕਿ ਤੁਸੀਂ ਮੈਨਿੰਗਮੈਂਟ ਸੁੱਤੀ ਆ ਪੁਜਾਰੀ ਸੁਤਾ ਉਹ ਬੀਬੀ ਸੁਤੀ ਤੁਸੀਂ ਜਾਗੋ ਜਿਨੇ ਜੁੱਤੀਆਂ ਪਾ ਕੇ ਮੰਦਰ ਦੇ ਵਿੱਚ ਡਾਂਸ ਕੀਤਾ ਐ ਭੱਦੇ ਗਾਣੇ ਲਾ ਕੇ ਡਾਂਸ ਕੀਤਾ ਆ ਔਰ ਤੇ ਪ੍ਰਸ਼ਾਸਨ ਪੁਲਿਸ ਕਮਿਸ਼ਨਰ ਜਲੰਧਰ ਆਪਣੀ ਨੀਂਦ ਤੋਂ ਉਠੋ ਅਤੇ ਕਾਰਵਾਈ ਕਰੋ ਇਹ ਨਾ ਹੋਵੇ ਕਿ ਹਾਨੂੰ ਆ ਕੇ ਪੀਏਪ ਜਲੰਧਰ ਚੌਂਕ 'ਚ ਧਰਨਾ ਲਾਣਾ ਪਵੇ ਵੇਰੇ ਇਹਨੂੰ ਪ੍ਰਸ਼ਾਸਨ ਨੂੰ ਸੁਤੇ ਨੂੰ ਠਾਣਾ ਪਵੇ ਇਹੋ ਜੀ ਸਾਨੂੰ ਨੋਬਤ ਨਾ ਆਵੇ ਮੈਂ ਪ੍ਰਸ਼ਾਸਨ ਨੂੰ ਜਲੰਧਰ ਨੂੰ ਬੇਨਤੀ ਕਰਦਾ ਤੇ ਇੱਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਨੱਥ ਪਾਈ ਜਾਵੇ ਗੁਰੂ ਜੀ ਇਸ ਦੇਖਿਆ ਬੀਬੀ ਵੀ ਕਾਫੀ ਵੱਡੀ ਉਮਰ ਦੀ ਲੱਗਦੀ ਹੈ ਕਿ ਲੱਗਦਾ ਸਿਆਣੀਆਂ ਬਣੀ ਤਾਂ ਗਲਤੀਆਂ ਕਰਨਗੀਆਂ ਜਿਵੇਂ ਉਹ ਸਾੜੀ ਦਾ ਪੱਲੂ ਡੇਗ ਲਿਆ ਵਾ ਸਿਰ ਤੇ ਕਟਿੰਗ ਗਿਆ ਸਿਰ ਟੱਕਿਆ ਨਹੀਂ ਹੋਇਆ ਮੰਦਰ ਦੇ ਸਾਹਮਣੇ ਮਾਲ ਦੇ ਇਹਦੇ ਮੈਂ ਤੁਹਾਡੇ ਕਹਣਾ ਵੇਖੋ ਜੀ ਸਿਆਣੀ ਘਟੋ ਘਟ ਮੇਰੇ ਹਿਸਾਬ ਨਾਲ 45 ਤੋਂ 50 ਸਾਲ ਦੀ ਉਮਰ ਹੈਗੀ ਹੈ ਉਹ ਬੀਬੀ ਦੀ ਉਹ ਆਪਣੇ ਬੱਚਿਆਂ ਨੂੰ ਆਪਣੇ ਸਨਾਤਨੀਆਂ ਨੂੰ ਕੀ ਸੰਦੇਸ਼ ਦੇ ਰਹੀ ਆ ਤੁਹਾਡੇ ਵਾਸਤੇ ਪਾਰਕਾਂ ਥੋੜੀਆਂ ਜੇ ਤੁਹਾਡੇ ਮਨ ਚ ਡਾਂਸ ਕਰਨਾ ਆ ਜਿਆਦਾ ਤੁਹਾਡੇ ਲੱਤਾਂ ਕੰਮ ਕਰਦੀਆਂ ਪਈਆਂ ਆ ਤੇ ਤੁਸੀਂ ਆਪਣੇ ਘਰ ਡਾਂਸ ਕਰ ਲਓ ਪਾਰਕਾਂ ਚ ਡਾਂਸ ਕਰ ਲਓ ਜਿੱਦਾਂ ਦੇ ਮਰਜ਼ੀ ਗਾਣੇ ਲਓ ਸਾਨੂੰ ਗਾਦੀ ਪੱਤੀ ਆ ਪਰ ਜੇ ਤੁਸੀਂ ਮੰਦਰਾਂ ਦੇ ਵਿੱਚ ਇਹ ਕੰਮ ਕਰੋਗੇ ਤੁਹਾਡੀ ਬਰਦਾਸ਼ਤ ਤੋਂ ਬਾਹਰ ਆ ਅਸੀਂ ਤੁਹਾਡੇ ਤੇ ਕਾਰਵਾਈ ਕਰਾਵਾਂਗੇ ਜ਼ਰੂਰ ਕਰਾਵਾਂਗੇ